ਸਿਆਣਿਆਂ ਦੀ ਕਹਾਵਤ ਹੈ ਵੀ ਜੇ ਆਖਰ ਨੂੰ ਸੱਚ ਨਾ ਸਾਹਮਣੇ ਆ ਜਾਂਦਾ ਕਦੇ ਨਾ ਕਦੇ ਸਰਕਾਰ ਨੇ ਬੇਸ਼ੱਕ ਹੁਣ ਤੱਕ ਹਜ਼ਾਰਾਂ ਝੂਠ ਬੋਲੇ ਇਸ ਮਾਮਲੇ ਦੇ ਵਿੱਚ ਪਰੰਤੂ ਕਿਤੇ ਨਾ ਕਿਤੇ ਜਾ ਕੇ ਜਿਹੜੀ ਸਚਾਈ ਹੈ ਉਹ ਖੁਦ ਮੁਖੁਦ ਬਾਹਰ ਆ ਜਾਂਦੀ ਹੈ ਜਿਹੜਾ ਅੱਜ ਵਾਲੇ ਫੈਸਲੇ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਨੇ ਹਲਫਨਾਮਾ ਲਿਖਿਆ ਸਰਕਾਰ ਨੇ ਕਲੀਅਰ ਕਟ ਆਪਣੇ ਆਪ ਆਪਣੀ ਜਿਹੜੀ ਗਲਤੀ ਹੈ ਉਹ ਮੰਨੀ ਹੈ ਉਹਦੇ ਵਿੱਚ ਸਰਕਾਰ ਨੇ ਸਿਕਿਉਰਿਟੀ ਘਟਾਈ ਤਾਂ ਹੋਮ ਮਿਨਿਸਟਰ ਕੌਣ ਸੀ सीएम साहब सी ਤਾਂ ਜੇ ਸਿਕਿਉਰਿਟੀ ਘਟੀ ਤਾਂ ਇਹਨਾਂ ਦੇ ਹੁਕਮਾਂ ਨਾਲ ਹੀ ਘਟੀ ਔਰ 24 ਘੰਟਿਆਂ ਦੇ ਵਿੱਚ ਉਹਦਾ ਪ੍ਰੋਟੋਕੋਲ ਹੋ ਗਿਆ। ਪਰ ਜਿੱਥੋਂ ਤੱਕ सीएम ਦੀ ਸਿਕਿਉਰਿਟੀ ਦਾ ਮਸਲਾ ਹੈ ਇਹ ਤਾਂ 1980 ਦੇ ਹਾਲਾਤ ਹੈ। ਜਦੋਂ ਪੰਜਾਬ ਦੇ ਵਿੱਚ ਗਵਰਨਰਰੀ ਰਾਜ ਚੱਲਦਾ ਸੀ, ਖਾਰਕੂ ਬਾਦ ਸਿਖਰਾਂ ਤੇ ਸੀ, ਉਦੋਂ ਦੀਆਂ ਇਹ ਗੱਲਾਂ ਨਹੀਂ। ਪਰੰਤੂ ਜੇ ਸਰਕਾਰ ਦੇ ਵਿੱਚ ਰੱਤੀ ਭਰ ਵੀ ਇਨਸਾਨੀਅਤ ਹੈ। ਤਾ ਹੁਣ ਇਹ ਜ਼ਿੰਮੇਵਾਰ ਬੰਦਿਆਂ ਦੇ ਖਿਲਾਫ ਐਫ ਆਈ ਆਰ ਕੱਪਨੀ ਚਾਹੀਦੇ ਕਿਉਂਕਿ ਸੁਪਰੀਮ ਕੋਰਟ ਔਨ ਰਿਕਾਰਡ ਇਹ ਗੱਲ ਕਹਿ ਕੇ ਆਏ ਤੇ ਜੇ ਫਿਰ ਵੀ ਉਹਦੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਫਿਰ ਤਾਂ ਮੈਂ ਇਹੀ ਕਹਿ ਸਕਦਾ ਵੀ ਸਰਕਾਰ ਦਾ ਜਿੰਨਾ ਦੋਸ਼ੀਏ ਦਾ ਰੋਲ ਹੈ ਉਸ ਤੋਂ ਕਿਤੇ ਵੱਧ ਕੇ ਜਾ ਕੇ ਸਰਕਾਰ ਦਾ ਹੈ ਕਿਉਂਕਿ ਇਹੀ ਵਜ੍ਹਾ ਹੈ ਵੀ ਅਜ ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਦਾ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹਨਾ ਸਰਦਾਰ ਸਾਹਿਬ 7 ਤੇ 8 ਮਾਰਚ ਦੀ ਰਾਤ ਦੇ ਵਿੱਚ ਜਿਹੜੀ ਸੀਗੀ 7 ਤਰੀਕ ਤੇ 8 ਦੇ ਜਿਹੜੀ ਵਿਚਾਲੇ ਰਾਤ ਸੀ ਉਸ ਰਾਤ ਨੂੰ ਲੌਰੰਸ ਬਿਸ਼ਲੋਈ ਤੇਰੀ ਪੰਜਾਬ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ ਉਸ ਦਿਨ ਵੀਡੀਓ ਇੱਕ ਬਣੀ ਹੈ ਔਰ ਜੇ ਉਹ ਵੀਡੀਓ ਬਣਾਉਣ ਵਾਲਾ ਇਨਸਾਨ ਹੈ ਉਹ ਕੈਨੇਡਾ ਭੱਜ ਚੁੱਕਿਆ ਤੁਸੀਂ ਪਤਾ ਨਹੀਂ ਕਰ ਸਕਦੇ ਪੰਜਾਬ ਦਾ ਇੰਸਪੈਕਟਰ ਕਿਹੜਾ ਕੈਨੇਡਾ ਗਿਆ ਕਿਹੜੇ ਕਿਹੜੇ ਅਫਸਰਾਂ ਦੇ ਹੁਕਮਾਂ ਤੇ ਹੋਈ ਹੈ ਤੁਹਾਨੂੰ ਸਾਰਾ ਪਤਾ ਹੈ ਅੰਗਰੇਜ਼ ਸਰਕਾਰ ਹੁਣ ਤੱਕ ਮੰਨ ਹੀ ਨਹੀਂ ਰਹੀ ਸੀ ਵੀ ਇਹ ਜਿਹੜੀ ਸੁਰੱਖਿਆ ਘਟਾਉਣ ਦੇ ਕਾਰਨ ਹੀ ਜਿਹੜੀ ਮੌਤ ਹੋਈ ਹੈਗੀ ਸਿੱਧੂ ਜੀ ਇਹ ਤਾਂ ਕਹਿੰਦੇ ਸੀ ਕਿ ਦੋ ਗਨਮੈਨ ਹੋ ਸੀਗੇ ਪਰੰਤੂ ਅੱਜ ਸੱਚ ਬੋਲਤਾ ਨਾ ਅੱਜ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਹਲਫਨਾਮਾ ਦੇਖ ਕੇ ਇਹਨਾਂ ਦੇ ਐਡਵੋਕੇਟ ਜਨਰਲ ਨੇ ਬਿਲਕੁਲ ਲੀਗਲ ਤਰੀਕੇ ਦੇ ਨਾਲ ਇਹ ਗੱਲ ਦਾ ਰੱਖਤੀ ਲੋਕਾਂ ਦੇ ਸਾਹਮਣੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿੰਦਾ ਵੀ ਹੁਣ ਤਾਂ ਤੁਹਾਡੇ ਮਨ 'ਚ ਕੋਈ ਸ਼ੱਕ ਨਹੀਂ ਰਹਿਣਾ ਚਾਹੀਦਾ ਵੀ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਕਿੰਨਾ ਡੂੰਘਾ ਹੱਥ ਹੈ ਕਿਉਂਕਿ ਅੱਜ ਤਾਂ ਇਹਨਾਂ ਨੇ ਰਿਕਾਰਡ ਦੇ ਉੱਤੇ ਆ ਕੇ ਵੀ ਕਹਿਤਾ ਵੀ ਜੇ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਤਾਂ ਫਿਰ ਹੁਣ ਜ਼ਿੰਮੇਵਾਰ ਕਿਹਨੂੰ ਮੰਨੋਗੇ ਕਿਸੇ ਦਾ ਨਾਂ ਤਾਂ ਰੱਖੋ ਕਿ ਹੁਣ ਵੀ ਐਫ ਆਈ ਆਰਾਂ 'ਚ ਜਿਹੜੀਆਂ ਸਾਰੀਆਂ ਪਛਾਣੀਆਂ ਕਟੋਗੇ ਇਹ ਕੰਕਲ ਤੁਹਾਡੇ ਵੱਲੋਂ ਹਰ ਵਾਰ ਜ਼ਿਕਰ ਕੀਤਾ ਜਾਂਦਾ ਸੀਗਾ ਕਿ ਸੁਰੱਖਿਆ ਜੀ ਜਿਹੜੀ ਲੀਕ ਕੀਤੀ ਗਈ ਆ ਸਿੱਧੂ ਦੀ ਘਟਾਉਣ ਦੇ ਮਾਮਲੇ ਦੇ ਵਿੱਚ ਕੀ ਉਹ ਬੰਦਿਆਂ ਦੇ ਵੀ ਨਾਮ ਸਾਹਮਣੇ ਆਉਣੇ ਚਾਹੀਦੇ ਮੈਂ ਤਾਂ ਬੇਟਾ ਕਈ ਵਾਰੀ ਸੀਐਮ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ ਇਸ ਮਾਲ ਦੇ ਉੱਤੇ ਮੈਂ ਲਿਖਤੀ ਰੂਪ ਚ ਵੀ ਦੇਖ ਕੇ ਆ ਮੈਂ ਬਲਤੇਜ ਪੰਨੂ ਦਾ ਕਈ ਵਾਰੀ ਜ਼ਿਕਰ ਕੀਤਾ ਹੈ ਫਿਰ ਵੀ ਜੇ ਕੋਈ ਚਲੋ ਮੈਂ ਤਾਂ ਇੱਕ ਸ਼ਿਕਾਇਤ ਕਰਤਾ ਮੇਰੀ ਗੱਲ 'ਚ ਫਰਕ ਹੋ ਸਕਦਾ ਕੋਈ ਨਾ ਕੋਈ ਪਰੰਤੂ ਗਵਰਨਮੈਂਟ ਨੂੰ ਕਿਤੇ ਤਾਂ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਆ ਆਪਦੀ ਕਿਸੇ ਕਿਸੇ ਮੇਰੀ ਐਪਲੀਕੇਸ਼ਨ ਤੇ ਤਾਂ ਪੜਤਾਲ ਹੋਣੀ ਚਾਹੀਦੀ ਕਿਸੇ ਕੋਈ ਕੋਈ ਇੱਕ ਗੱਲ ਤਾਂ ਕਲੀਅਰ ਸਰਕਾਰ ਨੂੰ ਕਰਨੀ ਚਾਹੀਦੀ ਹੈ ਕੇਸ ਨਾਲ ਸੰਬੰਧਤ ਫਿਰ ਤੁਸੀਂ ਦੇਖੋ ਵੀ ਸਟੇਟਸ ਰਿਪੋਰਟ ਦੇਣੀ ਹੈ ਉਸ ਵੀਡੀਓ ਦੀ ਜੇ ਗੋਲਦੀ ਬਰਾੜ ਨੇ ਇੰਟਰਵਿਊ ਕੀਤੀ ਹੈ ਰਤੇਸ਼ ਲੱਖੀ ਦੇ ਨਾਲ ਤਾਰ ਤੇਸ਼ ਲੱਖੀ ਤੋਂ ਐਫੀਡੈਪਟ ਲਿਆ ਗਿਆ ਜਿਹੜਾ ਮੇਰੇ ਚਲਾਨ ਦੇ ਨਾਲ ਨਥੀ ਹੈ ਤਾਂ ਜੇ ਜੋਗਿੰਦਰ ਪਟਿਆਲ ਲੌਰੈਂਸ ਦੀ ਵੀਡੀਓ ਕਰਦਾ ਤਾਂ ਸਰਕਾਰ ਨੂੰ ਪ੍ਰੋਬਲਮ ਕੀ ਹੈ ਮੈਂ ਹੀ ਪੁੱਛਣਾ ਚਾਹਣਾ ਵੀ ਤੁਸੀਂ ਦੋਸ਼ੀ ਦਾ ਸਾਥ ਕਿਉਂ ਦਿਨੇ ਹੋ ਮੇਰਾ ਪੁੱਤ ਇੱਕ ਇੱਜ਼ਤਦਾਰ ਸਿਟੀਜ਼ਨ ਸੀ ਉਹ ਤੁਹਾਨੂੰ 2 ਕਰੋੜ ਰੁਪਏ ਟੈਕਸ ਸਾਲ ਦਾ ਦਿੰਦਾ ਸੀ ਮੇਰੇ ਪੁੱਤ ਨਾਲ ਤੁਹਾਡੀ ਕੀ ਦੁਸ਼ਮਣੀ ਸੀ ਬਈ ਤਾਂ ਆਪ ਸਰਕਾਰ ਜਵਾਬ ਦੇਵੀਂ ਇਸ ਗੱਲ ਦਾ ਤੁਸੀਂ ਹਰ ਜਗ੍ਹਾ ਦੇ ਉੱਤੇ ਬਦਮਾਸ਼ਾਂ ਦੇ ਨਾਲ ਖੜੇ ਨਜ਼ਰ ਆਉਂਦੇ ਹੋ ਜਦੋਂ ਤੁਹਾਡੀਆਂ ਸਿੱਟਾਂ ਤੁਹਾਡੀ ਪੁਲਿਸ ਸਾਨੂੰ ਜੋ ਡਾਕੂਮੈਂਟ ਚਾਹੀਦੇ ਆ ਜੋ ਸਿੱਟ ਬਣੋ ਚਾਹੀਦੇ ਹੁੰਦੇ ਉਹ ਨਹੀਂ ਦਿੱਤੇ ਜਾ ਰਹੇ ਫਿਰ ਅਸੀਂ ਕਿਹਦੇ ਕਿਹਦੇ ਕੋਲੇ ਜਾ ਕੇ ਅਰਜ਼ੀ ਕਰੀਏ ਦੱਸੋ ਫਿਰ ਸਾਡੇ ਕੋਲੇ ਲੋਕ ਬਚਦੇ ਆ ਫਿਰ ਫਿਰ ਲੋਕਾਂ ਨੂੰ ਅਪੀਲ ਤਾਂ ਕਰਾਂਗੇ ਵੀ ਇਹ ਕਿੰਨੇ ਕਿ ਜ਼ਿੰਮੇਵਾਰ ਨੇ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿਰਪਾ ਕਰਕੇ ਇਹਨਾਂ ਲੋਕਾਂ ਨੂੰ ਵੋਟ ਨਾ ਦਿੱਤਾ ਜਾਵੇ ਬਹੁਤ ਝੂਠ ਬੋਲਦੇ ਨੇ ਇਹ ਲੋਕਾਂ ਦੇ ਘਰ ਪਟਕੇ ਵੀ ਲਾਸ਼ਾਂ ਦੇ ਉੱਤੇ ਵੀ ਰਾਜਨੀਤੀ ਕਰਦੇ ਆ ਇਹਨਾਂ ਤੋਂ ਬਚਿਓ ਭਰਾਵੋ ਤੁਹਾਡੀ ਸੱਚੀ ਸਰਨਾ ਅਜਲੀ ਉਹ ਸਿੱਧੂ ਮੂਸੇਵਾਲੇ ਨੂੰ ਜਿੰਨੇ ਆਬੀਤ ヘア ਵਰਗੇ ਖੜੇ ਆ ਨਾ ਇਹਨਾਂ ਨੂੰ ਬਿਰੋ ਮਾਜ ਕੇ ਤੋਰੋ ਇਥੋਂ ਮੇਰੇ ਹੱਥ ਜੋੜ ਕੇ ਤੁਹਾਡੇ ਚਰਨਾਂ ਚ ਬੇਨਤੀ ਐ ਇਸ ਗੱਲ ਇਹ ਨਹੀਂ ਕਿਸੇ ਦੀ ਗੱਲ ਸੁਣਦੇ ਅੱਜ ਤਾਂ ਇਹਨਾਂ ਨੇ